ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਹੈ ਜੀ, ਆਜੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਲਾਈਨਿੰਗ ਵਾਲੀ ਬਾਟਮ ਦੇ ਵਿੱਚ ਪੌਂਚਿਆਂ 'ਚ ਜਿਹੜੀ ਆਪਾਂ 1.5 ਇੰਚ ਦੀ ਹਰੇਕ ਪੌਂਚੇ ਦੇ ਵਿੱਚ ਕਾਟ ਪਾਉਂਦੇ ਹੁੰਦੇ ਆ ਤੇ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਆਪਾਂ ਸਲਵਾਰ ਨੂੰ ਸਿਲਾਈ ਕਰਕੇ ਉਹਦੀ ਜਿਹੜੀ ਆਹ ਵਾਲੀ ਕਾਟ ਪੈਣੀ ਆ, ਕਿਸ ਤਰੀਕੇ ਨਾਲ ਪੈਣੀ ਆ ਜਦੋਂ ਆਪਾਂ ਸਿਲਾਈ ਕਰ ਲੈਣੀ ਆ। ਗੁੰਮ ਸਿਲਾਈ ਦੇ ਨਾਲ ਆਪਾਂ ਇਹ ਬਾਟਮ ਤਿਆਰ ਕਰ ਦਿੱਤੀ ਜੀ। ਸ਼ਾਇਦ ਆਪਾਂ ਇਹ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਪਾ ਚੁੱਕੇ ਆ ਗੁੰਮ ਸਿਲਾਈ ਦੇ ਨਾਲ ਆ ਜਿਹੜੀ ਬਾਟਮ ਆ ਤਿਆਰ ਕਿਵੇਂ ਕੀਤੀ ਜਾਂਦੀ ਆ। ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਜਿਹੜੀ ਲਾਈਨਿੰਗ ਵਾਲੀ ਬਾਟਮ ਹੁੰਦੀ ਆ ਉਹਦੇ ਵਿੱਚ ਪੌਂਚਿਆਂ ਦੀ ਕਾਟ ਵੀਰੇ ਮੈਂ ਤਾਂ ਸਿਲਾਈ ਕਰਨ ਤੋਂ ਬਾਅਦ ਇਸ ਤਰ੍ਹਾਂ ਫੇਰ ਪਾਉਂਦੀ ਹੁੰਦੀ ਆ, ਜਦੋਂ ਇਹਨਾਂ ਦੇ ਵਲ ਪਾਉਣੇ ਹੁੰਦੇ ਆ, ਵਲ ਪਾਉਣ ਤੋਂ ਪਹਿਲਾਂ। ਹੁਣ ਤੁਸੀਂ ਦੇਖੋ ਜੀ, ਆਹ ਇਹਨਾਂ ਦੀ ਮੇਨ ਆਸਣ ਦੀ ਸੀਨ ਆ, ਦੇਖਿਓ ਧਿਆਨ ਨਾਲ। ਆਹ ਮੇਨ ਆਸਣ ਦੀ ਸੀਨ ਆ, ਦੋਨੇ ਕੁੰਦੇ ਇੱਕ ਪਾਸੇ ਆ, ਇੱਧਰ ਦੋਨੇ ਪਾਸੇ ਇੱਕ ਪਾਸੇ ਆ ਕੁੰਦੇ। ਠੀਕ ਹੈ, ਆ ਇਹਨਾਂ ਦੀ ਗੁੰਮ ਸਿਲਾਈ ਦੇ ਨਾਲ ਆਪਾਂ ਬਾਟਮ ਤਿਆਰ ਕੀਤੀ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਵੀਡੀਓ ਪਹਿਲਾਂ ਦੇ ਚੁੱਕੇ ਆ। ਇਹਨੂੰ ਇਸ ਤਰ੍ਹਾਂ ਇੱਧਰ ਕਰਦੇ ਹੋਏ ਚੰਗੀ ਤਰ੍ਹਾਂ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਆਹ ਦੇਖੋ ਜੀ, ਇੱਥੇ ਆ ਪੌਂਚਾ ਆ ਗਿਆ। ਉਧਰਲੇ ਪਾਸੇ ਇਹਨਾਂ ਨੂੰ ਆਸਣ ਵਾਲੀ ਸੀਨ ਤੋਂ ਫੋਲਡ ਕਰ ਲੈਣਾ ਚਾਰੇ ਕੁੰਦਿਆਂ ਨੂੰ ਤੇ ਦੋਨੇ ਪੌਂਚਿਆਂ ਨੂੰ। ਦੋਨੇ ਪੌਂਚੇ ਇੱਕ ਬਰਾਬਰ ਕਰ ਲਿਓ, ਚਾਰੇ ਕੁੰਦੇ ਇੱਕ ਬਰਾਬਰ ਕਰ ਲਿਓ, ਜਿਵੇਂ ਆਪਾਂ ਬਾਟਮ ਦੀ ਕਟਾਈ ਕਰਦੇ ਹੁੰਦੇ ਆ। ਠੀਕ ਹੈ ਜੀ, ਉਹਦੇ ਵਿੱਚ ਉਦੋਂ ਪੌਂਚੇ ਨਹੀਂ ਹੁੰਦੇ ਇਕੱਲੇ, ਹੁਣ ਆਪਾਂ ਪੌਂਚੇ ਜੁਆਇੰਟ ਕਰ ਦਿੱਤੇ ਹਨਾ, ਬਸ ਇਹੀ ਫਰਕ ਹੋਊਗਾ। ਹੁਣ ਇਹਨੂੰ ਕੀ ਕਰਨਾ ਵੀਰੇ, ਤੁਸੀਂ ਇਸ ਤਰ੍ਹਾਂ ਵਿਛਾ ਲਿਆ, ਆ ਦੇਖੋ ਜੀ, ਤਾਂ ਹੀ ਮੈਂ ਇੱਥੇ ਪੌਂਚਿਆਂ ਦੇ ਉੱਪਰ ਨਾ ਹਜੇ ਸੀਨ ਨਹੀਂ ਮਾਰੀ ਸੀਗੀ ਵੀ ਲਾਈਨਿੰਗ ਜੁਆਇੰਟ ਨਹੀਂ ਕੀਤੀ ਸੀ, ਕਿਉਂਕਿ ਇਹ ਕਾਟ ਪਾਉਣੀ ਆ। ਉਧਰ ਆਪਾਂ ਕੁੰਦਿਆਂ ਕੁੰਦਿਆਂ ਤੇ ਸੀਨ ਲਾ ਕੇ ਓਕੇ ਕਰ ਦਿੱਤੀ। ਹੁਣ ਦੇਖੋ ਤੁਸੀਂ ਇਹਨਾਂ ਨੂੰ ਚਾਰਾਂ ਨੂੰ ਐਕਸ ਦੂਜੇ ਨਾਲ ਜੋੜਦੇ ਹੋਏ ਇਸ ਤਰ੍ਹਾਂ ਇੱਧਰ ਵੀ, ਇੱਧਰ ਵੀ, ਇੱਧਰ ਵੀ ਇਹਨਾਂ ਨੂੰ ਵਿਛਾ ਲੈਣਾ। ਝਿਣਕ ਕੇ ਕੱਪੜਾ ਚੰਗੀ ਤਰ੍ਹਾਂ ਵਿਛਾ ਲਿਓ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਵਿਛਾ ਲਿਆ ਨਾ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਮੈਂ ਉਧਰ ਨੂੰ ਘੁਮਾ ਦਿੰਦੀ ਹਾਂ, ਇੱਧਰਲੇ ਪਾਸੇ ਮੈਨੂੰ ਫਿਰ ਕੈਂਚੀ ਚਲਾਉਣੀ ਔਖੀ ਹੋ ਗਈ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਵਿਛਾ ਲਿਆ। ਆ ਲਓ ਜੀ, ਇਹਦੇ ਵਿੱਚ ਨਾ ਮੈਂ ਵੈਸੇ ਵੀ ਬਾਟਮ ਦੇ ਵਿੱਚ ਮੈਂ ਤੁਸੀਂ ਦੇਖੀਆਂ ਹੋਣਗੀਆਂ ਆਪਣੀਆਂ ਪਹਿਲੀਆਂ ਵੀਡੀਓ, ਬਾਟਮ ਦੇ ਵਿੱਚ ਮੈਂ ਪੌਂਚਿਆਂ ਤੇ 1.5 ਇੰਚ ਦੀ ਕਾਟ ਪਾਉਣੀ ਹੁੰਦੀ ਆ, ਇੰਚ 1.5 ਇੰਚ ਦੀ। ਤੇ ਲਾਈਨਿੰਗ ਵਾਲੀ ਬਾਟਮ ਦੇ ਵਿੱਚ ਮੈਂ ਕਾਟ ਇਹ ਜਿਹੜੀ ਬਾਅਦ ਚ ਪਾਉਣੀ ਹੁੰਦੀ ਆ, ਜਦੋਂ ਮੈਂ ਬਾਟਮ ਜੁਆਇੰਟ ਕਰ ਲੈਣੀ ਹੁੰਦੀ ਆ, ਪੱਲੇ ਕੁੰਦਿਆਂ ਦੇ ਨਾਲ ਪੌਂਚੇ ਜੁਆਇੰਟ ਕਰ ਲੈਣੀ ਹੁੰਦੀ ਆ, ਉਦੋਂ ਪਾਉਣੀ ਹੁੰਦੀ ਆ, ਕਿਉਂਕਿ ਇਹਦੇ ਨਾਲ ਨਾ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ, ਨਹੀਂ ਕਾਟ ਘੱਟ ਵੱਧ ਰਹਿ ਜਾਂਦੀ ਆ। ਠੀਕ ਹੈ, ਕਿਉਂਕਿ ਆਪਾਂ ਲਾਈਨਿੰਗ ਜੁਆਇੰਟ ਕਰਨੀ ਹੁੰਦੀ ਆ, ਫਿਰ ਚਾਰੇ ਪੱਲਿਆਂ ਤੇ ਤਾਂ ਇੱਕ ਸਾਰ ਆਪਾਂ ਲਾਈਨਿੰਗ ਜਿਹੜੀ ਪਾ ਦਿੰਦੇ ਆ, ਮੈਨੂੰ ਨਹੀਂ ਲੱਗਦਾ ਵੀ ਉਹ ਸੈਟਿੰਗ ਰਹਿੰਦੀ ਆ। ਮੈਂ ਤਾਂ ਇਸ ਤਰ੍ਹਾਂ ਪਾਉਂਦੀ ਹੁੰਦੀ ਆ, ਮੈਂ ਸੋਚਿਆ ਵੀ ਮੈਂ ਤੁਹਾਨੂੰ ਵੀ ਦੱਸ ਦੇਵਾਂ ਇਹ ਚੀਜ਼। ਠੀਕ ਹੈ, ਇਸ ਤਰ੍ਹਾਂ ਹੋ ਗਿਆ ਜੀ। ਇਸ ਤਰ੍ਹਾਂ ਹੋਣ ਤੋਂ ਬਾਅਦ ਹਾਂਜੀ, ਇਹ ਦੇਖੋ ਆਪਾਂ ਚਾਰੇ ਪੱਲੇ ਚਾਰੇ ਕੁੰਦੇ ਦੇ ਦੋਨੇ ਪੌਂਚੇ ਚੰਗੀ ਤਰ੍ਹਾਂ ਉਸੇ ਤਰ੍ਹਾਂ ਵਿਛਾ ਲਏ। ਹੁਣ ਤੁਸੀਂ ਕੀ ਕਰਨਾ, ਇੱਥੋਂ ਲਾਉਂਗੇ 1.5 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਜੀ।
ਇਸੇ ਤਰ੍ਹਾਂ, ਠੀਕ ਹੈ। ਇਹ 1.5 ਦੀ ਲਗਾ ਲਈ। 1.5 ਦੀ ਲਗਾਉਂਦੇ ਹੋਏ ਇੱਥੇ ਪੌਣੀ ਕੁ ਇੰਚੀ ਦੀ ਲਾ ਦੇਣੀ ਹੈ ਬਸ। ਇੱਥੋਂ ਤੱਕ ਪਾਵੋਗੇ ਲਗਭਗ, ਇਵੇਂ ਤੁਹਾਨੂੰ ਦੱਸ ਦਿੰਦੀ ਹਾਂ ਕਿੰਨਾ ਐਸਟੀਮੇਟ ਲੈ ਕੇ ਜਾਓਗੇ, 10 ਕੁ ਇੰਚ ਤੱਕ ਕੁੰਦਿਆਂ ਦੇ, ਠੀਕ ਹੈ। ਉਧਰ ਨੂੰ ਲੰਬਾਈ 10 ਇੰਚ ਤੱਕ, ਜਿੱਥੋਂ ਇਹ ਕੱਟ ਇੱਥੇ 1.5 ਇੰਚ ਦੀ ਕਰ ਲਿਆ ਜੀ। 1.5 ਇੰਚ ਨੂੰ ਇਸ ਤਰ੍ਹਾਂ ਲਾ ਕੇ ਮਾਰਕਿੰਗ ਇਸ ਤਰ੍ਹਾਂ ਘਟਾਉਂਦੇ ਘਟਾਉਂਦੇ ਜਾਣਾਗਾ। ਆ ਲਓ ਜੀ, ਇਸ ਤਰ੍ਹਾਂ ਘਟਾਉਂਦੇ ਘਟਾਉਂਦੇ ਇੱਥੇ ਲਿਆਉਣਾ। ਇਸ ਤੋਂ ਬਾਅਦ ਇਹ ਕਾਟ ਪਾ ਦੇਣੀ ਆ ਬਸ ਤੁਸੀਂ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਬੁਕਰਮ ਦੇ ਪੌਂਚੇ ਮੜ ਲੈਂਦੇ ਆ, ਕਈ ਤਾਂ ਹੁੰਦੇ ਆ ਵੀ ਪੌਂਚੇ ਤੇ ਕਢਾਈ ਹੁੰਦੀ ਆ, ਉਹਨਾਂ ਦੇ ਉੱਪਰ ਤਾਂ ਝੋਲ ਪੈਣੀ ਹੀ ਨਹੀਂ ਚਾਹੀਦੀ ਹੁੰਦੀ। ਉਹਨਾਂ ਦੇ ਵਿੱਚ ਇਹ ਕਾਟ ਮੈਂ ਪੂਰੀ 1.5 ਇੰਚ ਦੀ ਪਾਉਂਦੀ ਆ, ਇੱਥੇ 1.25 ਇੰਚ ਦੀ ਪਾਈ ਆ, ਠੀਕ ਹੈ ਜੀ। ਤੇ ਇਸ ਬਾਟਮ ਦੇ ਉੱਪਰ ਵੀ ਜਿਹੜੀ ਆਪਣੇ ਉੱਪਰ ਨਹੀਂ ਬੁਕਰਮ ਮੜ ਕੇ ਪੌਂਚੇ ਦੇ ਉੱਪਰ ਝੋਲ ਜਿਹੀ ਡਿੱਗਦੀ ਹੁੰਦੀ ਆ, ਉਹ ਆਊਟ ਲੱਗਦੀ ਆ, ਹਨਾ। ਤਾਂ ਉਸ ਤਰ੍ਹਾਂ ਉਹ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਆਊਟ ਲੱਗਦੀ ਆ, ਤਾਂ ਇਸ ਤਰ੍ਹਾਂ ਉਹਦੇ ਵਿੱਚ ਨਾ ਕਾਟ ਪਾ ਲਿਆ ਕਰੋ ਤੁਸੀਂ ਵੀ, ਠੀਕ ਹੈ। ਮੈਂ ਤਾਂ ਪਾਉਂਦੀ ਆ ਹਰੇਕ ਬਾਟਮ ਦੇ ਵਿੱਚ ਇਸ ਤਰ੍ਹਾਂ, ਸਿੰਪਲ ਬਾਟਮ ਦੇ ਵਿੱਚ ਵੀ ਜੋ ਲਾਈਨਿੰਗ ਤੋਂ ਬਿਨਾਂ ਹੁੰਦੇ ਆ, ਕਾਟਨ ਦੀ ਜਾਂ ਵੂਲਨ ਦਾ ਕੱਪੜਾ, ਹਨਾ, ਸਾਰਿਆਂ 'ਚ ਪਾਉਂਦੀ ਆ ਮੈਂ। ਤੇ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਮੈਂ ਬਾਅਦ 'ਚ ਜਦੋਂ ਆਪਾਂ ਜੁਆਇੰਟ ਕਰ ਲੈਂਦੇ ਆ ਇਹ ਚੀਜ਼, ਇਹ ਕਾਟ ਪਾ ਦਿੰਦੀ ਆ, ਠੀਕ ਹੈ ਜੀ। ਪੈ ਗਈ ਨਾ। ਹੁਣ ਇਹ ਪੈਣ ਤੋਂ ਬਾਅਦ ਬਸ ਆਪਾਂ ਪੌਂਚੇ ਮੜਨੇ ਆ, ਪੌਂਚੇ ਮੜ ਕੇ ਤਿਆਰ ਕਰ ਦਾਂਗੇ ਤੇ ਵਲ ਪਾ ਦਾਂਗੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਮੇਨ ਤੁਹਾਨੂੰ ਮੈਂ ਦੱਸਣਾ ਸੀ ਇਹ ਵਾਲੀ ਕਾਟ ਪੌਂਚਿਆਂ ਦੇ ਉੱਪਰ ਜਿਹੜੀ 1.5 ਇੰਚ ਦੀ ਕਾਟ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਕਿਸ ਤਰ੍ਹਾਂ ਪਾਈ ਜਾਂਦੀ ਹੈ, ਉਹ ਦੱਸਣੀ ਸੀ, ਠੀਕ ਹੈ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।